ਸਾਡਾ ਪਿੰਡ ਵਿਕਾਊ ਹੈ, ਮੁਸ਼ਕਾਬਾਦ ਵਿਕਾਊ ਹੈ।
ਤੇ ਹਰ ਘਰ ਤੇ ਲਿਖਿਆ ਏ, ਮੇਰਾ ਘਰ ਵਿਕਾਊ ਏ। ਪੂਰੇ ਪਿੰਡ 'ਚ ਥਾਂ-ਥਾਂ ਪੋਸਟਰ ਲੱਗੇ ਨੇ, ਮੇਰਾ ਘਰ ਵਿਕਾਊ ਏ। ਪਿੰਡਾਂ ਦੇ ਚੌਂਕਾਂ, ਗਲੀਆਂ ਅਤੇ ਸੱਥਾਂ ਤੇ ਲਿਖਿਆ ਹੈ, ਸਾਡੇ ਪਿੰਡ ਵਿਕਾਊ ਹਨ। ਕਿਸੇ ਵੀ ਘਰ ਦੇ ਬਾਹਰ ਜਾ ਕੇ ਖੜੇ ਹੋ ਜਾਓ, ਹਰ ਘਰ ਦੇ ਬੂਹੇ ਤੇ ਲਿਖਿਆ ਮਿਲੇਗਾ, ਮੇਰਾ ਘਰ ਵਿਕਾਊ ਏ। ਪਰ ਅਜਿਹਾ ਕਿਉਂ?
ਜ਼ਹਿਰੀਲੀ ਗੈਸ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡਾ ਪਿੰਡ ਵਿਕਾਊ ਹੈ, ਮੁਸ਼ਕਾਬਾਦ ਵਿਕਾਊ ਹੈ, ਖੀਰਨੀਆਂ ਵਿਕਾਊ ਹੈ। ਗੈਸ।
ਤੇ ਅਜਿਹਾ ਕਿਉਂ ਕਿ ਤਿੰਨ ਪਿੰਡਾਂ ਨੇ ਖੁਦ ਨੂੰ ਵਿਕਾਊ ਘੋਸ਼ਿਤ ਕਰ ਦਿੱਤਾ ਹੈ? ਕਿਉਂ ਇਹਨਾਂ ਪਿੰਡਾਂ ਦੇ ਲੋਕਾਂ ਨੇ ਆਪਣੇ ਆਲੀਸ਼ਾਨ ਅਤੇ ਜੱਦੀ ਘਰ ਵਿਕਣ ਤੇ ਲਾ ਦਿੱਤੇ? ਪੰਜਾਹ ਪੰਜਾਹ ਲੱਖ ਦੀਆਂ ਆਲੀਸ਼ਾਨ ਕੋਠੀਆਂ ਛੱਡਣ ਨੂੰ ਇਹ ਲੋਕ ਕਿਉਂ ਮਜਬੂਰ ਹੋ ਗਏ ਨੇ? ਪਿੰਡ 'ਚ ਕੋਈ ਮਕਾਨ ਹੋਵੇ ਜਾਂ ਦੁਕਾਨ, ਹਰ ਕੋਈ ਆਪਣੇ ਘਰ ਕਾਰੋਬਾਰ ਵੇਚ ਕੇ ਪਿੰਡ ਤੋਂ ਕਿਉਂ ਜਾਣਾ ਚਾਹੁੰਦਾ ਹੈ? ਦਰਅਸਲ ਇਹ ਮਸਲਾ ਹੈ ਪਿੰਡ 'ਚ ਲੱਗ ਰਹੀ ਇੱਕ ਬਾਇਓਗੈਸ ਫੈਕਟਰੀ ਦਾ।
ਪਿੰਡ ਵਿੱਚ ਹੀ ਅ, ਗੈਸ ਦੀ ਫੈਕਟਰੀ ਲੱਗ ਰਹੀ ਹੈ, ਜੋ ਬਹੁਤ ਹੀ ਜ਼ਹਿਰੀਲੀ ਗੈਸ ਮਤਲਬ ਪੈਦਾ ਹੋਊਗੀ ਇਹਦੇ ਵਿੱਚੋਂ, ਜੋ ਪਿੰਡ ਦੇ ਲਈ, ਬੱਚਿਆਂ ਲਈ, ਸਭ ਲਈ, ਆਲੇ ਦੁਆਲੇ ਦੇ ਪਿੰਡਾਂ ਲਈ ਬਹੁਤ ਖਤਰਨਾਕ ਹੈ ਜੀ। ਆਉਣ ਵਾਲਾ ਭਵਿੱਖ ਆ ਜਿਹੜਾ, ਉਹ ਪੂਰਾ ਖਰਾਬ ਦਿਖਾਈ ਦੇ ਰਿਹਾ ਜੀ।
ਦਰਅਸਲ ਸਮਰਾਲਾ ਦੇ ਪਿੰਡ ਮੁਸ਼ਕਾਬਾਦ 'ਚ ਇਹ ਬਾਇਓਗੈਸ ਪਲਾਂਟ ਲਗਾਇਆ ਜਾ ਰਿਹਾ ਹੈ, ਜਿਸ ਕਾਰਨ ਫੈਕਟਰੀ ਦੇ ਆਲੇ-ਦੁਆਲੇ ਰਹਿੰਦੇ ਪਿੰਡ ਮੁਸ਼ਕਾਬਾਦ, ਖਿਰਨੀਆਂ ਅਤੇ ਟੱਪਰੀਆਂ ਦੇ ਨਿਵਾਸੀ ਇਸ ਦਾ ਵਿਰੋਧ ਕਰ ਰਹੇ ਨੇ। ਪਿੰਡ ਵਾਸੀਆਂ ਦੀ ਮੰਨੀਏ ਤਾਂ ਦੋ ਸਾਲ ਤੋਂ ਇਹ ਬਾਇਓਗੈਸ ਫੈਕਟਰੀ ਦਾ ਵਿਰੋਧ ਕਰ ਰਹੇ ਨੇ, ਜਿਸ ਖਿਲਾਫ ਉਹਨਾਂ ਨੇ ਅਨੇਕਾਂ ਵਾਰ ਪ੍ਰਸ਼ਾਸਨ ਨਾਲ ਗੱਲਬਾਤ ਵੀ ਕੀਤੀ, ਸੜਕਾਂ ਜਾਮ ਕੀਤੀਆਂ, ਪਰ ਇਸ ਦੇ ਬਾਵਜੂਦ ਵੀ ਉਹਨਾਂ ਦਾ ਕੋਈ ਹੱਲ ਨਹੀਂ ਨਿਕਲਿਆ।
ਡੇਢ ਦੋ ਸਾਲ ਹੋ ਗਏ ਸਾਨੂੰ ਧਰਨੇ ਲਾਉਂਦਿਆਂ ਨੂੰ, ਬਹੁਤ ਸਾਰਾ ਕੁਝ ਕਰਕੇ ਦੇਖ ਲਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਹੁਣ ਅਸੀਂ ਫੈਸਲਾ ਕਰ ਲਿਆ ਵੀ ਫੈਕਟਰੀ ਲਾ ਲੈਣ ਦਿਓ, ਅਸੀਂ ਆਪਣੇ ਘਰ ਵੇਚ ਕੇ ਇੱਥੋਂ ਜਾ ਰਹੇ ਹਾਂ। ਸਾਰਾ ਪਿੰਡ, ਸਾਰੇ ਕਈ ਆਲੇ ਦੁਆਲੇ ਪਿੰਡ,
ਕਿੰਨੇ ਪਿੰਡ ਨੇ ਜੀ?
ਇੱਥੇ ਹੈਗੇ ਦਸ ਬਾਰਾਂ ਪਿੰਡ।
ਕੀ ਕਾਰਨ ਕੀ ਹੈ, ਫੈਕਟਰੀ ਨਾਲ ਕੀ ਨੁਕਸਾਨ ਨੇ?
ਉਹਦਾ ਜੀ ਉਹਨੇ ਪਾਣੀ ਦੂਸ਼ਿਤ ਕਰਨਾ ਹੈ, ਹਵਾ ਦੂਸ਼ਿਤ ਕਰਨੀ ਹੈ, ਸਾਰਾ ਨੁਕਸਾਨ ਹੈ। ਉਹਦੇ ਨਾਲ ਦੀ ਫੈਕਟਰੀ ਘੁੰਗਰਾਲੀ ਰਾਜਪੂਤਾਂ ਚੱਲਦੀ ਹੈ। ਅਸੀਂ ਦੇਖ ਕੇ ਆਏ ਜਾ ਕੇ ਉੱਥੇ ਲੋਕਾਂ ਦਾ, ਉਹਦੇ ਨਾਲੋਂ ਲੋਕ ਕਹਿੰਦੇ ਨੇ ਅਸੀਂ ਛੱਡ ਕੇ ਚਲੇ ਜਾਣਾ ਇੱਥੋਂ, ਅਸੀਂ ਪਹਿਲਾਂ ਹੀ ਤਿਆਰ ਹਾਂ ਜਾਣ ਨੂੰ।
ਫੈਕਟਰੀ ਲਾ ਕੌਣ ਰਿਹਾ ਔਰ
ਇਹ ਪਿੰਡ ਦੀ, ਸਾਡੇ ਪਿੰਡ ਦੀ ਨਹੀਂ ਜੀ।
ਤੁਹਾਡੀ ਉਹਨਾਂ ਨਾਲ ਗੱਲ ਨਹੀਂ ਹੋਈ ਫਿਰ?
ਬਹੁਤ ਵਾਰੀ ਗੱਲ ਹੋ ਰਹੀ ਜੀ।
ਕੀ ਕਾਰਨ ਕੀ ਹੈ ਫਿਰ ਹੁਣ ਜਿਹੜਾ ਵੀ ਜਿਹੜਾ?
ਉਹ ਲਾਉਣ ਤੇ ਉਹ ਉਹ ਕਹਿੰਦੇ ਅਸੀਂ ਲਾਉਣੀ ਹੀ ਲਾਉਣੀ ਹੈ।
ਤੁਹਾਡੀ ਉਹ ਉਹ ਆਏ ਨੇ, ਤੁਹਾਡੇ ਕੋਲ ਕਦੀ ਗੱਲਬਾਤ ਹੋਈ ਉਹਨਾਂ?
ਹਾਂਜੀ, ਕਈ ਵਾਰੀ ਗੱਲਬਾਤ ਹੋਈ ਹੈ ਜੀ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰਹਿਣ ਦਿਓ, ਸਾਰਾ ਨਗਰ ਖਰਾਬ ਬਰਬਾਦ ਹੋ ਜੂ ਇਸ ਤਰ੍ਹਾਂ ਹੋ ਜੂਗਾ ਜੀ, ਪਰ ਉਹ ਨਹੀਂ ਮੰਨਦੇ।
ਨਹੀਂ, ਹੁਣ ਜੋ ਫੈਕਟਰੀ ਲੱਗ ਰਹੀ ਹੈ, ਹੁਣ ਅਗਲਾ ਸਟੈਪ ਕੀ ਹੈ ਤੁਹਾਡਾ? ਤੁਸੀਂ ਪਿੰਡ ਦਾ ਆਪਣਾ ਵਿਕਾਊ ਲਾਤਾ।
ਪਿੰਡ ਵਿਕਾਊ ਲਾਤਾ ਜੀ। ਜੇ ਸਾਡੀ ਹੁਣ ਕੋਈ ਨਹੀਂ ਸੁਣਵਾਈ ਹੁੰਦੀ, ਅਸੀਂ ਅਠਾਈ ਤਰੀਕ ਨੂੰ ਆਪਣੇ ਰੋਡ ਜਾਮ ਕਰਾਂਗੇ, ਜਿਹੜਾ ਮੇਨ ਰੋਡ ਹੈ।
ਤੁਸੀਂ ਸਾਡੇ ਨਾਲ ਪਹਿਲਾਂ ਵੀ ਕੀਤੀ ਹੈ, ਜਦੋਂ ਤੁਹਾਨੂੰ ਆਸ਼ਵਾਸਨ ਮਿਲਦਾ, ਤੁਸੀਂ ਸਾਡੇ ਜਿਹੜਾ ਧਰਨਾ ਹੁੰਦਾ ਉਹ ਚੱਕ ਲੈਂਦੇ ਹੋ।
ਇ- ਇਸ ਵਾਰੀ ਜਾਗਣਾ ਜੀ।
ਕਿਸ ਗੱਲ ਤੋਂ ਬਾਅਦ ਕਿਹੜੀ ਮੰਗ ਹੋਊਗੀ ਜਿਹੜਾ ਤੁਸੀਂ?
ਇਹ ਤੋਂ ਜਿੰਨਾ ਚਿਰ ਫੈਕਟਰੀ ਦਾ ਬ- ਜਿੰਦਾ ਨਹੀਂ ਲੱਗਦਾ, ਸਾਰਾ ਕੋਈ ਬੰਦ ਨਹੀਂ ਕਰਦੇ ਜੀ, ਸਾਨੂੰ ਪੂਰਾ ਆਸ਼ਵਾਸਨ ਨਹੀਂ ਮਿਲਦਾ, ਓਨਾ ਚਿਰ ਧਰਨਾ ਨਹੀਂ ਚੱਕਣਾ ਜੀ।
ਉਧਰ ਜਦੋਂ ਇਸ ਬਾਰੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਜੇਕਰ ਇਸ ਫੈਕਟਰੀ ਨਾਲ ਪਿੰਡ ਨਿਵਾਸੀਆਂ ਨੂੰ ਨੁਕਸਾਨ ਹੁੰਦਾ ਹੈ ਤਾਂ ਉਹ ਅਜਿਹਾ ਨਹੀਂ ਹੋਣ ਦੇਣਗੇ। ਇਸ ਦੌਰਾਨ ਵਿਧਾਇਕ ਦਿਆਲਪੁਰਾ ਨੇ ਪਿੰਡ ਵਾਸੀਆਂ ਅਤੇ ਮੁੱਖ ਮੰਤਰੀ ਵਿਚਾਲੇ ਮੀਟਿੰਗ ਕਰਵਾਉਣ ਦਾ ਭਰੋਸਾ ਵੀ ਦਿੱਤਾ।
ਹਾਂਜੀ ਵਿਧਾਇਕ ਜੀ, ਮੁਸ਼ਕਾਬਾਦ ਦੇ ਵਿੱਚ ਇੱਕ ਟੱਪਰੀਆਂ ਪਿੰਡ ਹੋ ਗਿਆ, ਚੀਨਾ ਪਿੰਡ, ਇਹਨਾਂ ਨੇ ਪੋਸਟਰ ਲਗਾਏ ਨੇ ਕਿ ਸਾਡੇ ਪਿੰਡ ਵਿਕਾਊ ਨੇ, ਸਾਡੇ ਘਰ ਵਿਕਾਊ ਨੇ, ਜੋ ਫੈਕਟਰੀ ਲੱਗ ਰਹੀ ਉਹਦੇ ਵਿਰੋਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਹਨਾਂ ਪਿੰਡਾਂ 'ਚ ਕੋਈ ਫੈਕਟਰੀ ਲੱਗ ਰਹੀ ਆ ਅਤੇ ਜਿਹਦੇ ਸੰਬੰਧ 'ਚ ਮੈਂ ਦੇਖਿਆ ਪਿਛਲੇ ਦਿਨ ਧਰਨੇ ਵੀ ਲਾਏ ਨੇ ਉਹਨਾਂ ਨੇ ਨਾ। ਅਤੇ ਮੈਂ ਦੇਖੋ ਹਮੇਸ਼ਾ ਇਹ ਗੱਲ ਕਰਦਾ ਵੀ ਜੇ ਕੋਈ ਉਸ ਚੀਜ਼ ਦਾ ਨੁਕਸਾਨ ਹੈਗਾ ਜਾਂ ਉਹ ਚੀਜ਼ ਸਾਡੇ ਉਹਦੇ ਵਾਸਤੇ ਸਹੀ ਨਹੀਂ ਹੈਗੀ, ਤਾਂ ਮੈਂ ਹਮੇਸ਼ਾ ਪਿੰਡ ਵਾਲਿਆਂ ਨਾਲ ਖੜ੍ਹਾ। ਅਤੇ ਉਹਦੇ ਸੰਬੰਧ ਦੇ ਵਿੱਚ ਇੱਕ ਦਿਨ ਅਸੀਂ ਵਿਜ਼ਿਟ ਵੀ ਕਰਕੇ ਆਏ ਘੁੰਗਰਾਲੀ, ਹੈ ਨਾ। ਅਤੇ ਪਰ ਹਜੇ ਜਿੰਨਾ ਚਿਰ ਸਭ ਤੋਂ ਵੱਡੀ ਗੱਲ ਆ, ਜਿੱਥੇ ਫੈਕਟਰੀ ਲੱਗ ਰਹੀ ਹੈ, ਜਿਵੇਂ ਉਹ ਲੋਕ ਨੇ ਤਿੰਨਾਂ ਪਿੰਡਾਂ ਦੇ, ਉਹਨਾਂ ਨੂੰ ਨਾਲ ਲੈ ਕੇ ਜੇ ਫੈਕਟਰੀ ਲਾਉਣੀ ਹੈ ਤਾਂ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ। ਪਰ ਗੱਲ ਇਹ ਆ ਵੀ ਜੇ ਕੋਈ ਉਹਦਾ ਨੁਕਸਾਨ ਆ, ਹੈ ਨਾ, ਇਹ ਵੀ ਸਾਨੂੰ ਦੇਖਣਾ ਪੈਂਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ, ਜੋ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਤਾਂ ਨਹੀਂ ਹੈਗੀ, ਇਹ ਜ਼ਰੂਰੀ ਹੈ। ਜੇ ਉਹਨਾਂ ਦਾ ਡਰ ਆ, ਸਾਨੂੰ ਡਰ ਉਹਨਾਂ ਦਾ ਦੂਰ ਕਰਨਾ ਪੈਣਾ, ਹੈ ਨਾ। ਸਭ ਤੋਂ ਵੱਡੀ ਗੱਲ ਆ, ਸਾਨੂੰ ਸਾਡੇ ਲੋਕ ਬਹੁਤ ਜ਼ਰੂਰੀ ਨੇ, ਸਾਡੇ ਪਿੰਡ ਵਾਲੇ ਇਹ ਲੋਕ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਤਾਂ ਪਰਿਵਾਰ ਆ। ਜੇ ਮੈਂ ਵਿਧਾਨ ਸਭਾ ਹਲਕਾ ਸਮਾਣਾ ਦੀ ਗੱਲ ਕਰਾਂ ਤਾਂ ਖਾਸ ਕਰਕੇ ਮੁਸਤਾਬਾਦ ਦੀ ਕਰਾਂ, ਮੇਰੀ ਤਾਂ ਖਾਸ ਸਾਂਝ ਆ ਉਸ ਪਿੰਡ ਨਾਲ, ਅਤੇ ਮੈਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜ੍ਹਾ। ਅਤੇ ਮੈਂ ਜਿੱਥੇ ਵੀ ਮੈਂ ਜਿਵੇਂ ਦੀ ਵੀ ਕੋਈ ਗੱਲਬਾਤ ਹੋਊਗੀ, ਮੈਂ ਛੇਤੀ ਉਹਨਾਂ ਦੀ ਮੀਟਿੰਗ, ਪਹਿਲਾਂ ਤਾਂ ਇੱਕ ਦਿਨ ਬਣਿਆ ਸੀਗਾ ਪ੍ਰੋਗਰਾਮ, ਉਹ ਰੱਦ ਹੋ ਗਿਆ, ਸੀ ਐਮ ਸਾਹਿਬ ਨਾਲ ਵੀ ਕਰਾਊਂਗਾ, ਜਿਵੇਂ ਦਾ ਵੀ ਪ੍ਰੋਗਰਾਮ ਆ ਮੈਂ ਉਹਨਾਂ ਦੇ ਨਾਲ ਆ ਹਮੇਸ਼ਾ।
ਤਾਂ ਪਿੰਡ ਦੇ ਲੋਕਾਂ ਨੇ ਐਲਾਨ ਕੀਤਾ ਕਿ ਜੇਕਰ ਫੈਕਟਰੀ ਜਲਦੀ ਤੋਂ ਜਲਦੀ ਬੰਦ ਨਹੀਂ ਕੀਤੀ ਜਾਂਦੀ ਤਾਂ ਆਉਣ ਵਾਲੀ ਅਠਾਈ ਮਾਰਚ ਨੂੰ ਉਹ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਪੱਕੇ ਤੌਰ ਤੇ ਜਾਮ ਕਰ ਦੇਣਗੇ। ਦੱਸੀਏ ਕਿ ਇਹ ਮਸਲਾ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਹੈ ਅਤੇ ਪਿੰਡ ਵਾਸੀਆਂ ਨੇ ਬੀਤੇ ਦਿਨੀ ਹਾਈਵੇ ਜਾਮ ਕਰਕੇ ਰੋਸ ਪ੍ਰਦਰਸ਼ਨ ਵੀ ਕੀਤਾ ਸੀ। ਹਾਲਾਂਕਿ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਫੈਕਟਰੀ ਨੂੰ ਸਰਕਾਰ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ ਅਤੇ ਇਹ ਪਲਾਂਟ ਸਾਰੇ ਮਾਪਦੰਡਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਇਆ ਜਾ ਰਿਹਾ ਹੈ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.